ਗੁੱਡ ਮਾਰਨਿੰਗ। ਤੇ ਸਵੇਰੇ ਸਵੇਰੇ ਸੂਤਰਾਂ ਤੋਂ ਪਤਾ ਲੱਗਾ ਖਬਰਾਂ ਆਈਆਂ ਨੇ। ਖਬਰਾਂ ਕੀ ਆਈਆਂ ਨੇ ਪਾਓ? ਕੀ ਖਬਰਾਂ ਆਈਆਂ ਨੇ? ਕੋਈ ਸਕੂਲ 10 ਤਰੀਕ ਤੱਕ ਬੰਦ ਨਹੀਂ ਗਏ ਪੋਤੇ, ਤੁਹਾਨੂੰ ਝੂਠੀਆਂ ਖਬਰਾਂ ਦਿੱਤੀਆਂ ਗਈਆਂ ਨੇ, ਜਿੰਨੇ ਵੀ ਦਿੱਤੀਆਂ ਨੇ। ਖਬਰਾਂ ਖੁਬਰਾਂ ਵਾਲਾ ਡਿਪਾਰਟਮੈਂਟ ਤੁਹਾਡੀ ਨਾਨੀ ਕੋਲ ਆ, ਠੀਕ ਆ ਨਾ? ਤੁਹਾਡੀ ਨਾਨੀ ਜੋ ਦੱਸੂਗੀ ਖਬਰਾਂ ਉਹ ਹੋਣਗੀਆਂ, ਤੁਸੀਂ ਨਹੀਂ।
ਪ੍ਰਿੰਸੀਪਲ ਸਰ ਨੂੰ ਕਹਿ ਦੋ ਕਿ 10 ਤਰੀਕ ਤੱਕ ਛੁੱਟੀਆਂ ਕਰ ਦੇਣ।
ਓ ਪ੍ਰਿੰਸੀਪਲ ਸਰ ਨੂੰ ਕਹਿ ਦਈਏ 10 ਵਜੇ ਤੱਕ ਛੁੱਟੀ ਆ, ਤੇ 10 ਤਰੀਕ ਤੋਂ ਬਾਅਦ ਫੇਰ ਕਿਹੜਾ ਸਕੂਲ ਨਹੀਂ ਜਾਣਾ ਪੈਣਾ?
ਉਸ ਤੋਂ ਬਾਅਦ ਚ ਜਾਣਾ ਨਹੀਂ ਸਕੂਲ ਕੋਈ ਨਾ।
ਤੇ 10 ਤਰੀਕ ਦਾ ਕੀ ਖਾਸ ਆ?
ਨਹੀਂ, ਉੱਥੇ ਖਾਸ ਹੀ ਆ।
ਕੀ ਖਾਸ ਆ?
ਹੌਸਲਾ ਜਿਹਾ ਹੋ ਜੂ।
ਦੱਸ ਦੇ ਮੈਨੂੰ।
ਹਾਂ, ਹੌਸਲਾ ਜਿਹਾ ਤਾਂ ਹੋ ਹੀ ਜਾਊਗਾ।
11 ਦਾ।
ਪੁੱਤ, ਜੇ ਮਾਂ ਦੇ ਦੁੱਧ ਨਾਲ ਰੱਜ ਨਹੀਂ ਆਇਆ, ਪੈਕਟਾਂ ਨਾਲ ਥੋੜੀ ਨਾ ਆਜੂ। ਜੇ ਇੰਨੀਆਂ ਛੁੱਟੀਆਂ ਨਾਲ ਨਹੀਂ ਆਇਆ ਤੇ ਆ 4 ਦਿਨਾਂ ਥੋੜੀ ਨਾ ਆਜੂ ਹੈ।
2 ਮਹੀਨਿਆਂ ਦੀਆਂ ਛੁੱਟੀਆਂ ਹੋਣ, ਤੈਨੂੰ ਤਾਂ ਵੀ ਨਹੀਂ ਆਉਣਾ।
ਤੈਨੂੰ ਨਹੀਂ ਆ ਸਕਦਾ। ਤੈਨੂੰ 2 ਮਹੀਨੇ ਅੱਗੇ ਆਸਟ੍ਰੇਲੀਆ ਘੁਮਾ ਲਿਆ ਤਾਂ ਤੈਨੂੰ ਤਾਂ ਨਹੀਂ ਸਬਰ ਆਇਆ ਹੈ।
ਬਸ ਨਾ ਕੰਮ ਨਾ ਭੇਜਣ, ਫੇਰ ਤਾਂ ਮੈਨੂੰ ਆਪੇ ਆਰਾਮ ਆ ਜਾਣਾ।
ਨਹੀਂ, 2 ਮਹੀਨੇ ਤੈਨੂੰ ਅੱਗੇ ਤੇ ਉੱਥੇ ਆਸਟ੍ਰੇਲੀਆ ਘੁਮਾ ਲਿਆਂਦਾ ਸੀ, ਉਦੋਂ ਕਿਹੜਾ ਆਰਾਮ ਆ ਗਿਆ ਸੀ?
ਨਹੀਂ, ਉਦੋਂ ਆਰਾਮ।
ਉਦੋਂ ਵੀ ਆਣ ਕੇ ਆਂਦੀ ਸੀ, ਅੱਜ ਮੰਮਾ ਰਹਿਣ ਦੋ।
ਅੱਜ ਰਹਿਣ ਦੋ।
ਅੱਜ ਦੀ ਦਿਹਾੜੀ ਰਹਿਣ ਦੋ, ਕੱਲ ਨੂੰ ਚਲੇ ਜਾਂਗੇ, ਅੱਜ ਦੀ ਦਿਹਾੜੀ।
ਸਕੂਲ ਤਾਂ ਬਹੁਤ ਛੁੱਟੀ ਮਾਰਦੀ ਆ। ਹਰਲੀਨ ਜੀ, ਤੁਸੀਂ ਕੀ ਕਹਿਣਾ ਚਾਹੋਗੇ ਇਹਨਾਂ ਬਾਰੇ? ਹੈਂ?
ਹਰਲੀਨ ਵੀ ਮੈਂ।
ਹੈਂ? ਠੰਡ ਬਹੁਤ, ਛੁੱਟੀਆਂ ਕਰ ਦੋ ਲੈ।
ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਆ ਪ੍ਰਿੰਸੀਪਲ ਸਰ, ਜੇ ਤੁਸੀਂ ਵੀਡੀਓ ਵੇਖਦੇ ਪਏ, 10 ਤਰੀਕ ਤੱਕ ਛੁੱਟੀਆਂ ਕਰ।
ਹੈਂ?
ਤੈਨੂੰ ਤਾਂ ਛੁੱਟੀਆਂ ਸੀ।
ਛੁੱਟੀਆਂ ਕਾਹਦੀਆਂ, ਅਸੀਂ ਤਾਂ ਕੰਮ ਵਾਲੀਆਂ ਵਾਂ, ਕੰਮ ਹੀ ਕਰਾਈ ਜਾਂਦੇ, ਕੰਮ ਹੀ ਕਰਾਈ ਜਾਂਦੇ, ਕੀ ਛੁੱਟੀਆਂ ਐ? ਹਾਂ।
ਕਰਨਾ ਪੈਂਦਾ ਪੁੱਤ ਕੁੜੀਆਂ ਨੂੰ ਕੰਮ।
ਨਹੀਂ ਕਰਨਾ ਪੈਂਦਾ ਗਾ। ਹਾਂ, ਪੜ੍ਹਨਾ ਵੀ ਹੁੰਦਾ ਸੀ, ਪੜ੍ਹਿਆ ਵੀ ਨਹੀਂ ਜਾਂਦਾ ਸਾਡੇ ਤੋਂ।
ਹਾਂ, ਹੁਣ ਇਮੋਸ਼ਨਲ ਹੋ ਜਾਓ ਆ, ਮਾੜੇ ਜਿਹੇ ਗਲਾਸ ਚੱਕ ਲਏ, ਤੁਸੀਂ ਕੰਮ ਕਰ ਲਿਆ। ਵਾਹ ਜੀ ਵਾਹ।
ਸਾਰੇ ਭਾਂਡੇ ਚੁੱਕਣੇ ਆ।
ਮਤਲਬ ਕੁੜੀਆਂ ਕੰਮ ਵਾਲੀਆਂ ਹੁੰਦੀਆਂ ਨਾ, ਘਰ 'ਚ ਕੁੜੀਆਂ ਕੰਮ ਵਾਲੀਆਂ ਹੀ ਹੁੰਦੀਆਂ।
ਨਹੀਂ ਹੁੰਦੀਆਂ, ਮੁੰਡੇ ਕੰਮ ਵਾਲੇ ਹੁੰਦੇ ਆ।
ਮੁੰਡੇ ਕੰਮ ਵਾਲੇ ਹੁੰਦੇ ਹੀ ਆ, ਅਸੀਂ ਤਾਂ ਮੰਨਦੇ ਹੀ ਕੰਮ ਵਾਲੇ ਆ।
ਹਾਂ, ਪਰ ਅਸੀਂ ਤਾਂ ਨਹੀਂ ਨਾ।
ਤੂੰ ਕੰਮ ਵਾਲੀ ਆ ਸਾਡੇ ਘਰ ਦੀ।
ਨਹੀਂ, ਅਸੀਂ ਤਾਂ।
ਛੁੱਟੀਆਂ ਤੇਰੀਆਂ ਖਰਾਬ ਕਰਾਤੀਆਂ।
ਹੋਰ ਕੀ।
ਸੋ ਸੈਡ, ਦੁਖੀ ਹੁਣ ਤੂੰ। ਪਾਣੀ ਕਾਹ 'ਚ ਜੰਮਿਆ ਪਿਆ ਵਾ? ਪਾਣੀ ਬਰਫ਼ 'ਚ ਜੰਮਿਆ ਪਿਆ ਵਾ। ਨੀਨ, ਪਾਣੀ ਕਾਹ 'ਚ ਜੰਮਦਾ ਵਾ? ਇਹਨੇ ਬਰਫ਼ 'ਚ ਜਮਾਇਆ ਹੋਇਆ। ਤੇ ਛੁੱਟੀ ਰਹਿ ਗਈ ਕੱਲ ਦੀ। ਹਾਏ।
10 ਤਰੀਕ ਤੱਕ ਕਰਵਾ ਸਕਦੀ ਆ, ਕਿਉਂਕਿ ਖਬਰਾਂ ਆਉਂਦੀਆਂ ਪਈਆਂ ਸੀਗੀਆਂ।
ਖਬਰਾਂ ਨਹੀਂ ਆਉਣੀਆਂ।
ਹੁਣ ਬਸ ਖਤਮ ਖਬਰਾਂ।
ਖਬਰਾਂ ਖਤਮ।
ਖਬਰਾਂ ਖਤਮ ਤੇ ਸਕੂਲੇ ਜਾਓ ਆਪਦਾ ਸਕੂਲੇ।
ਸਕੂਲੇ, ਸਕੂਲੇ, ਸਕੂਲੇ ਦੀਦੀ।
3 ਵਜੇ ਤੱਕ ਸਕੂਲੇ ਰਹੋ, 8 ਵਜੇ ਤੋਂ ਲੈ ਕੇ 3 ਵਜੇ ਤੱਕ।
ਆਏ।
ਤੇ ਖਬਰਾਂ ਖੁਬਰਾਂ ਦੀ ਟੈਨਸ਼ਨ ਤੁਸੀਂ ਆਪਣੀ ਨਾਨੀ ਤੇ ਛੱਡ ਦਿਓ।
10 ਤਰੀਕ ਤੱਕ ਬੰਦ ਹੋ ਸਕਦੇ ਆ ਸਕੂਲ।
ਬਾਈ, ਨਾਨੀ ਤੱਕ, ਨਾਨੀ ਤੱਕ ਛੱਡ ਦਿਓ, ਖਬਰਾਂ ਖੁਬਰਾਂ ਨਾਨੀ ਵੇਖੂਗੀ।
ਖਬਰਾਂ ਨਾਨੀ ਦੀ ਰਹਿਣ ਦੋ।
ਹਾਂ।
ਖਬਰਾਂ।
ਤੁਸੀਂ ਖਬਰ
ਜਾ।
ਸੂਲ ਵੱਜਾ ਦੱਸ ਇਹਨੂੰ ਕਿ ਕਿਹੜਾ ਸੂਲ ਵੱਜਾ ਤੈਨੂੰ?
ਸੂਲ ਦਾ ਮੈਨੂੰ ਪਤਾ ਨਹੀਂਗਾ, ਕੋਈ ਨਾ, ਹੁਣ ਜੇ ਰੋੜਾ ਵੀ ਵੱਜਿਆ ਹੋਇਆ ਕੋਈ ਨਾ, ਦੱਸ ਦੋ ਸਾਨੂੰ, ਅਸੀਂ ਗੱਲ ਕਰਾ ਦਾਂਗੇ।
ਕੜਾੜਾ, ਇਹ ਕੜਾੜਾ ਕਿ ਅੱਖਰ ਕਾਹਦਾ ਅੜੀ ਜਾਂਦੇ ਇਹਦੇ?
ਇਹ ਡਾੜਾ ਹੈ ਨਾ ਡਾੜਾ, ਪੱਕਾ ਹੀ ਮੂੰਹ 'ਚ ਵੇਖ ਲਾ, ਅੱਗੇ ਉਹ ਡਾੜੇ ਵਾਲੀ ਮਸ਼ਹੂਰ ਹੋ ਗਈ।
ਖਬਰਾਂ, ਖਬਰਾਂ, ਕਰੇ ਖਬਰਾਂ।
ਕਿੰਨਾ ਟਾਈਮ ਹੋ ਗਿਆ?
ਉਦੋਂ ਤੂੰ ਖਾਣੀ ਨਹੀਂ।
ਹਰਲੀਨ ਇੱਕ ਰੋਟੀ ਖਾ ਗਈ ਆ ਜਦੋਂ ਦਾ ਉਹਨੂੰ ਕਿਹਾ ਵਾ।
ਜਦੋਂ ਨਾ
ਉਹਨਾਂ ਵੀ ਆਲੂ ਮਟਰਾਂ ਦੀ ਤੱਤੀ ਕਰ ਲਈ ਉੱਧਰ।
ਹਾਂ, ਐਵੇਂ ਨਹੀਂ ਬਾਬਾ ਪੱਪਾ ਵਾਂਗੂ ਕਿਤੇ ਖਾ ਖਾ ਕੇ ਰੋਟੀਆਂ ਦੇ ਇੱਥੇ ਹੀ ਪੈਲਰੀ ਜਾਣਾ ਸੀ।
ਵਿੱਚ ਪਈ ਨੀ ਗੋਲ ਚ ਆਲੂ ਮਟਰਾਂ ਵਾਲੀ।
ਹਾਂ, ਨਾ ਕੋਈ ਨਾ ਪੰਗਾ ਲਵੇ ਮੇਰੇ ਨਾਲ, ਠੀਕ ਆ ਨਾ? ਆਹੋ, ਇਹ ਤੇ ਘਿਓ ਵੀ ਪਾਓ, ਮੱਖਣ ਪਾ ਕੇ ਖਾਵਾਂਗੇ ਅਸੀਂ ਹੁਣ।
ਕਹਿ ਮੋਟੀ ਮੰਮੀ, ਮੋਟੀ ਮੰਮੀ ਆਏ।
ਮੋਟੀ ਮੈਂ ਫੇਕ ਦੇ
ਲਓ ਵੀ, ਮੈਂ ਤੇ ਪੱਬਾ ਜੀ ਅੱਜ ਬਣਾਉਣ ਲੱਗੇ ਆ ਮੂਲੀ ਵਾਲੇ ਪਰੌਂਠੇ। ਅਸੀਂ ਪਰੌਂਠੇ ਨਹੀਂ ਸੱਚ, ਪਕੌੜੇ ਮੂਲੀ ਵਾਲੇ। ਤੇ ਅਸੀਂ ਵੀ ਨੈੱਟ ਤੇ ਵੇਖੀ, ਬੜੀ ਸ਼ੈ ਘੈਂਟ ਆ। ਤੇ ਪੱਬੇ ਹੋਣਾ ਨੂੰ ਹੁਣ ਭੁੱਖ ਲੱਗੀ ਸੀ, ਇਹ ਕੋ ਖਾਣ ਨੂੰ ਭਾਲਦੇ ਸੀ ਤੇ ਪਰ ਘਰੇ ਕੋਈ ਨਹੀਂ ਹੈਗਾ ਤੇ ਰਸੋਈ ਸਾਡੇ ਵੀ ਹਾਲੇ ਹੋਈ ਹੋਈ ਆ। ਤੇ ਵੇਖੋ ਕੋ ਨਾ ਕੋ ਬਣਾਵਾਂਗੇ ਆਪਾਂ। ਕੀ ਹੋ ਰਿਹਾ, ਕੀ ਹੋ ਰਿਹਾ ਬਈ? ਛਾਲ ਮਾਰਨ ਲੱਗਿਆ ਕਿਤੇ, ਰੋਣਾ ਵੀ ਗਿੱਟਾ ਗੁੱਟਾ ਮੋਚ ਕਰਾ ਲਿਓ ਕਿਤੇ। ਹਾਂ, ਆਹ ਕਾਹਦੇ ਨਾਲ ਲਵੇੜੀ? ਸੌਸ ਨਾਲ ਐ ਸਾਰੀ ਸ਼ੋਰ ਢੀ ਲਵੇੜੀ ਆ। ਤੇ ਦੱਸ, ਸਵਾਦ ਸੀ ਨਾ ਉਹ ਵਾਲੀਆਂ ਚੀਜ਼ਾਂ? ਘੈਂਟ ਬਣੀਆਂ, ਘੈਂਟ ਕੇ।
ਆ ਹੀ ਜਦੋਂ ਅਸੀਂ ਕਾਲਜ ਜਾਂਦੇ ਹੁੰਦੇ ਸੀ, ਆਹ ਆਵਾਜ਼ ਬੜੀ ਸਾਨੂੰ ਪਸੰਦ ਸੀ। ਅੱਜ ਕੱਲ੍ਹ ਕਿਹਨੂੰ ਪਸੰਦ ਇਹ ਆਵਾਜ਼? ਅੱਜ ਕੱਲ੍ਹ ਤਾਂ ਕਹਿੰਦੇ ਸਾਇਲੈਂਟ। ਆਈ ਜਾਂਦਾ ਹੀ ਕਿਉਂ? ਹਜੇ ਇਹਨੂੰ ਇਦੋਂ ਵੀ ਸਟਾਕ ਸਲੋ ਕੀਤਾ ਜਾ ਸਕਦਾ। ਕੌਣ ਕਾਲਜ 'ਚ ਆਹ ਆਵਾਜ਼ ਦੇ ਨਾਲ ਜਾਂਦਾ ਰਿਹਾ? ਕਿਹਦੇ ਕੋਲ ਪੁਰਾਣਾ ਬੁਲਟ ਹੈਗਾ? ਇਹ 6 ਮਾਡਲ ਆ। ਤੂੰ ਉਧਰ ਮੋਟਾ ਲੱਗਾ ਪਿਆ ਬਾਹਰ, ਇੱਧਰ ਲੱਕੀ ਹੋਣੀ ਤੁਰੇ ਜਾਂਦੇ ਆ। ਇਹਨੂੰ ਚੌਂਕਾ ਬਣਾਉਣ ਨੂੰ ਕਿਹਾ ਸੀ ਮੰਮੀ ਗੱਲ ਤੂੰ।
ਮੈਂ ਕੱਲ ਦਾ ਕਿਹਾ, ਉਹ ਲੱਕੀ ਨੂੰ ਕਹਿਣਾ, ਲੱਕੀ ਨੇ 2 ਇੰਚ ਦਾ ਜਾਂ ਚਗਾਠ ਦਾ ਫਰਕ ਪਾਤਾ ਵਾ।
ਬਸ ਬਸ, ਕਿਹੜੀ ਦਾ?
ਆਹ ਵੇ ਸਟੋਰ ਵਾਲੀ ਦਾ।
ਬਸ ਬਸ ਬਸ, ਛੱਡਣਾ ਨਹੀਂ ਲੱਕੀ।
ਲੱਕੀ ਨੇ ਪਾਇਆ ਵਾ।
ਮਿਸਤਰੀ ਸਾਹਿਬ ਵੇਖ ਲਓ, ਲੱਕੀ ਹਟਦਾ ਨਹੀਂ। ਹਾਂ, ਕਿੱਥੇ ਗਿਆ ਚਲਾ? ਹਾਰ ਗਿਆ। ਲਓ ਜੀ, ਸਾਰਾ ਡੈਕੋਰੇਟ ਆ। ਤਾਰਾਂ ਤੂਰਾਂ ਹਟਾਈਏ ਯਾਰ। ਅੱਜ ਤਰੇਲ ਪੈਣ ਦਈ ਹਨਾ, ਕਣੀਆਂ ਵਾਂਗੂ ਅੱਜ ਠੰਡ ਵੱਧਦੀ ਜਾਂਦੀ ਦਿਨੋਂ ਦਿਨ।
ਇਹ ਰਾਜੂ ਹੋਣਾ ਤੋਂ, ਰਾਜੂ ਹੋਣਾ ਤੋਂ।
ਜਾਂ ਬੁਲਟ ਬੰਦ ਕਰਿਆ ਕੀ?
ਸਟੋਰ ਵਾਲੀ ਚਗਾਠ ਮਿਣ ਕੇ ਵੇਖ ਕੇ ਆ ਕਿੰਨੀ ਕੁ, ਟੇਢੀ ਲਾਈ ਆ।
ਨਹੀਂ ਨਹੀਂ, ਨਿਸ਼ਾਨੀ ਤਾਂ ਲਾਈ ਨਹੀਂ ਤਾਈ ਨਹੀਂ ਕਿਤੇ ਲਾਉਣਾ, ਕਿਤੇ ਚੌਂਕਾ ਬਣਾਉਣਾ।
ਚੌਂਕਾ ਬੰਦ ਲਾ ਦੇ।
ਤੈਨੂੰ ਮੈਂ ਕਹਿ ਕੇ ਕੱਲ ਦੀ, ਤੈਨੂੰ ਮੈਂ ਉੱਥੇ ਕਹਿ ਕੇ ਨਹੀਂ ਆਈ ਵੀ ਆਰਜੀ ਤੌਰ ਬਣਾ ਦੇ ਉੱਥੇ ਹੁੰਦੇ ਸੀ।
ਮਗਰ ਚੱਜਦਾ ਹੀ ਬਣਾ ਦੇ ਯਾਰ, ਉਹ ਪਿੱਛੇ ਪਲਸਤਰ ਕਰਕੇ ਚੱਜਦਾ ਹੀ ਬਣਾ ਦੋ।
ਚਾਹੀਦਾ ਨਹੀਂ ਇੱਥੇ ਮੈਂ ਕਿਹਾ ਭਾਂਡੇ ਮਾਂ
ਉਹ ਪਿੱਛੇ ਚਲਾਓ ਵਧੀਆ, ਕੰਧ ਉੱਚੀ ਕਰਾਓ ਪਿੱਛੇ ਵਧੀਆ।
ਪਿਓਵਾ ਮੇਰੇ ਇੱਥੇ ਟੂਟੀ ਆ, ਉੱਥੇ ਲਾਉਣੀ ਮਸ਼ੀਨ ਲਈ ਤੇ ਭਾਂਡਿਆਂ ਲਈ ਕਿਉਂ ਨਹੀਂ ਮੰਨਦਾ?
ਸਲਾਹ ਕਰੋ ਪਹਿਲਾਂ।
ਆ ਵੇਖ ਲੋ ਕਿੱਦਾਂ ਇਹ ਚ ਜਾਨ, ਵੇਖ ਲੋ ਕਿੱਦਾਂ ਬੋਲਦੀ ਆ।
ਕਰਾ ਵੇ ਲੱਕੀ।
ਸਟਾਰਬਕ ਵਾਲੇ ਕੱਪ 'ਚ ਚਾਹ ਪੀਂਦੀ ਆ। ਵੇਖ ਲਾ, ਉਹਨਾਂ ਦਾ ਲਹੂ ਪੀਤਾ ਮਿਸਤਰੀਆਂ ਦਾ ਨੇ। ਪਜਾਮਾ ਪਾਉ ਮੰਮੀ ਮੈਂ ਤਾਂ, ਕੋਟੀ ਕੂਟੀ ਨਹੀਂ ਪੈਣੀ ਹੁਣ, ਠੰਡ ਠੁੰਡ ਨਹੀਂ ਲੱਗਦੀ।
ਇਹ ਬਸ ਫਿਰ ਜੇ ਇਹਨਾਂ ਨੂੰ ਤੁਸੀਂ ਲਾਇਆ।
ਹੈਲੋ, ਹਾਂ ਪਤ ਕਿਵੇਂ ਬੰਦਾ ਤੁਝੇ ਆਪਣੀ ਚਾਚੇ ਖੁੱਲਰ ਕੇ ਵਾਲੀ ਮੋਟਰ ਵੇਚ ਦੇਂਗਾ, ਉਹ ਚੱਲਦੀ ਨਹੀਂ ਪਈ।
ਕੀ ਬੋਲ ਰਹੇ ਹੈ ਤੁਮ?
ਮੈਂ ਤੈਨੂੰ ਇਹ ਕਹਿੰਦੀ, ਜਦੋਂ ਤੂੰ ਮੂੰਹ ਟੱਡ ਕੇ ਪਿਆ ਨਾ ਤੇ ਲੱਤਾਂ ਫੜ ਕੇ ਸੰਗ ਤੇਰੇ 'ਚ ਮੈਂ ਤੁੰਨੂਗੀ।
ਕੀ?
ਵੀ ਨਾ ਤੈਨੂੰ ਕੋਈ ਲੀੜਾ ਕੱਪੜਾ ਪਾਉਣਾ ਆਉਂਦਾ ਤੇ ਨਾ ਤੇਰਾ ਘਰ 'ਚ ਹੈਗਾ ਕੁਝ।
ਹੈ ਨਹੀਂਗਾ, ਐਦਾਂ ਹੀ ਰਹਿਣਗੇ ਜੱਟ ਖੂਨ ਕਰਮਾ।
ਗਰਮ ਤਾਂ ਤੇਰਾ ਖੂਨ ਇੱਥੇ ਇੱਕ ਮਿੰਟ 'ਚ ਨਿਕਲ ਆਉਣਾ ਜਿਹੜਾ ਗਰਮ ਤੇਰਾ ਚੜਿਆ ਵਾ।
ਆ ਕਿੱਥੇ ਚੱਲੇ?
ਕੀ ਕੀਤਾ ਮਾਤਾ?
ਜਾ ਕੇ ਵਿਖਾ ਕੇ ਆ ਨਿੱਕੀ ਰਸੋਈ 'ਚ।
ਦਿਖਾ ਆਉਂਦੇ, ਦਿਖਾ ਆਉਂਦੇ।
ਨਿੱਕੇ।
6 ਇੰਚ ਤੱਕ ਦਾ ਡਾਊਨਸਲਿੰਗ ਹੀ ਹੋ ਜਾਣੀ।
ਇਹ ਸ਼ੁਰੂ ਤੇ ਗਲਤੀ ਕਰਦਾ ਹੀ ਹੁੰਦਾ।
6 ਇੰਚ ਤੱਕ ਦਾ ਡਾਊਨਸਲਿੰਗ ਹੀ ਹੋਣੀ ਆ।
ਥੋੜਾ ਜਿਹਾ ਬਾਹਰ ਆ।
ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ, ਜਮਾ ਹੀ ਨਹੀਂ ਫੀਲ ਹੋ ਰਿਹਾ ਬਾਈ। ਵਧੀਆ, ਗੁੱਡ ਕਲਾਸ।
ਜਮਾ ਨਹੀਂ ਫੀਲ ਹੋ ਰਿਹਾ ਵੀ ਲੋਅਰ ਚ ਘਰੋਂ ਆ ਕੇ ਕਿੱਦਾਂ ਵੀ ਤਿਆਰ ਹੋ ਗਿਆ।
ਵੇਖ ਲੈ, ਐ ਹੀ ਆ ਬਸ।
ਉੱਥੋਂ ਲੱਭੀ ਕੋਈ ਚੀਜ਼, ਉੱਥੋਂ ਲੱਭੀ।
ਕਿਆ ਦੁਨੀਆਦਾਰੀ ਐ ਮਿੰਟ 'ਚ ਚੇਂਜ ਹੋ ਜਾਂਦੀ।
ਅੱਜ ਨੇ ਗਾਣਾ ਲਾ ਲੈਣਾ ਵੀ ਦੂਜਾ।
ਅੱਜ ਵਾਈਟ ਬਲੈਕ।
ਪਜਾਮੇ ਜੱਟ ਪਾਉਣ ਲੱਗਿਆ, ਲੱਗਦਾ ਖੜਾ ਹੋਊਗਾ ਵੋਟਾਂ ਵਿੱਚ ਨਹੀਂ।
ਵੋਟਾਂ ਵਿੱਚ ਨਹੀਂ।
ਲੈ ਚੱਕ ਤਿਆਰ।
ਬਹੁਤ ਧੰਨਵਾਦ ਖਾਲਸਾ ਜੀ। ਨਹੀਂ ਨਹੀਂ, ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਪਾ ਰਹੇ ਹੋ, ਸਾਨੂੰ ਬਹੁਤ ਖੁਸ਼ੀ ਹੋਈ। ਖਾਲਸਾ ਜੀ ਨੇ ਪੰਜ ਪਿਆਰਿਆਂ ਵਿੱਚ ਸੇਵਾ ਨਿਭਾਈ ਸੀ ਤੇ ਪਰ ਸੋ ਵਧੀਆ ਚੀਜ਼ ਆ ਨਾ, ਠੰਡ ਤੋਂ ਠੀਕ ਆ ਨਾ? ਨਹੀਂ ਚੱਲ ਸਹੀ ਆ। ਨਹੀਂ ਸਹੀ ਆ ਬਈ, ਸੋਹਣੀ ਲੱਗਦੀ ਚੀਜ਼ ਨਾ। ਵਾਹਿਗੁਰੂ ਜੀ ਵਾਹਿਗੁਰੂ, ਕੀ ਹਾਲ ਚਾਲ ਜੀ? ਕੈਮ ਸੇ ਤਾਂ?
ਇਹ ਆ ਜੀ ਜਸਪਾਲ ਸੰਧੂ, ਦਿਲਦਾਰ ਸੰਧੂ, ਕਿਊਟ ਸੰਧੂ। ਕੁੜੀਆਂ ਇਹਨੂੰ ਹੁਣ ਕਿਊਟ, ਦਿਲਦਾਰ, ਇਨੋਸੈਂਟ ਸਭ ਕੁਝ ਬੋਲ ਰਹੀਆਂ। ਇਹ ਹਰਾਮ ਜ਼ਿਆਦਾ ਜੇ ਨਹੀਂ ਹੈਗਾ, ਇਹ ਨਹੀਂ ਕਿਊਟ ਕਿਆਟ ਜੇ, ਇਹ ਬਹੁਤ ਖਤਰਨਾਕ ਹੋਇਆ ਪਿਆ ਜੀ। ਅੱਜ ਇਹਦੀ ਟੌਰ ਚੈੱਕ ਕਰੋ, ਕੁੜਤਾ ਪਜਾਮਾ ਬਲੂ ਸਟਾਰ ਵਾਲਾ ਪਾਇਆ। ਆਏ ਓਏ, ਇਹ ਆਹ ਚੈੱਕ ਕਰੋ, ਦੇਖੋ ਜਿੰਨਾ ਮੇਰਾ ਲੰਮਾ ਨਾ ਜੀ, ਉਹ ਤੋਂ ਵੀ ਲੰਮਾ ਕਰੀ ਜਾਂਦਾ। ਬੂਟ ਚੈੱਕ ਕਰੋ ਇਹਦੇ ਬੂਟ ਫੌਜੀਆਂ ਵਾਲੇ, ਇਹਨੇ ਪੁੱਛ ਵਾਲੇ ਚੈੱਕ ਕਰੋ ਜੀ। ਆਹ ਵੇਖੋ ਜੀ ਥੱਲੇ ਇਹਨੇ ਨਹਾਤਾ ਨਹੀਂ ਆ, ਥੱਲੇ ਲਾ ਕੇ ਹੁਣ ਜੇ ਮੇਰਾ ਵੱਸ ਹੁੰਦਾ ਨਾ, ਜਦੋਂ ਇਹਦਾ ਜਨਮ ਹੋਣ ਲੱਗਾ, ਰੱਬ ਨੇ ਇਹਨੂੰ ਥੱਲੇ ਭੇਜਣਾ ਸੀ। ਸਭ ਤੋਂ ਪਹਿਲਾਂ ਮੈਂ ਕਹਿਣਾ ਇਹਦਾ ਭੋਰੂ ਗੁਣ ਡਿਲੀਟ ਮਾਰ। ਇੰਨਾ ਜ਼ਿਆਦਾ ਕਹਿੰਦਾ ਬਲਦ ਲਾ ਦੋ ਨਾਲ, ਗੱਡੀ ਦੇ ਬਲਦ ਲਾਉਣ ਨੂੰ ਫਿਰਦਾ ਨਾਲ। ਬਸ ਕਰ।
ਕਾਹਤੋਂ ਕਹਿੰਦੇ ਆ ਮੈਂ?
ਬਸ ਆਪਦੇ ਢਿੱਡ ਵਾਂਗੂ ਦਿਮਾਗ ਇਹਦਾ ਘਟਿਆ ਵਾ।
ਕਹਿੰਦਾ ਰੇਸ ਕੀਤੇ ਨਹੀਂ, ਕਹਿੰਦਾ ਰੇਸ ਕੀਤੇ ਯੂਰੀਆ ਪੀ ਜਾਂਦੀ ਤਾਂ
ਬਸ ਬਸ ਬਸ, ਹੁਣ ਭੋਰ ਹੀ ਜਾਣਾ ਬਸ। ਆਪਣੇ ਵੀ ਘਰੇ ਵਾਈਫਾਈ ਲੱਗਾ, ਇਹਦੀਆਂ ਸਟੋਰੀਆਂ ਆਪਾਂ ਹੀ ਵੇਖੀਦੀਆਂ ਘਰੇ। ਮੈਂ ਤੇ ਜਸਪਾਲ ਦੋਵੇਂ ਇਹਦੀਆਂ ਸਟੋਰੀਆਂ ਵੇਖਦੇ ਨੇ। ਆਹ ਕਰਤਾ, ਆਹ ਕਰਤਾ, ਵਾਈਫਾਈ ਨੈਟ ਪੈਕ ਵਾਧੂ ਚੱਕੀ ਆਈ ਇਹਦੀ ਗਰੀਬੀ। ਓਏ ਆਂਦਾ ਇਹਨੂੰ ਭਜਾਉਣਾ ਹੋਣਾ ਸੀ।
ਜਾਂ ਇਹ ਤੋਂ ਫੜ ਕੇ ਲਿਆ ਏ।
ਆਏ ਓਏ, ਆਏ ਓਏ, ਵਧਾਈਆਂ ਹੋ ਗਈਆਂ ਨੇ। ਜਾਣਾ ਹੀ ਪੈਣਾ। ਪਰਲੇ ਪਾਸੇ ਜਾਓ, ਪਰਲੇ ਪਾਸੇ।
ਚਲਾ।
ਤੂੰ ਕੀ ਭਾਲਦਾ ਇਹਦੇ ਕੋਲੋਂ?
ਮੈਂ ਕੋਲ ਲੱਭਣ ਲੈਣ ਆਇਆ ਤੇ ਯਾਰ ਸਨੋਵਰ।
ਇਹ ਅੱਗੇ ਨਾਲੋਂ ਬਹੁਤ ਫਰਕ ਪੈ ਗਿਆ ਅੱਜ ਤਾਂ। ਅੱਜ ਮੋਟਾ ਹੋ ਗਿਆ, ਮੁੱਛਾਂ ਮੁੱਛਾਂ ਕਰਾ ਕੇ ਪੂਰਾ ਵਧੀਆ ਹੋ ਗਿਆ ਅੱਜ ਤਾਂ। ਅੱਜ ਬਣੀ ਗੱਲ ਇਹਦੀ। ਨਹੀਂ ਨਹੀਂ, ਸੋਹਣਾ ਲੱਗਦਾ ਅੱਜ ਯਾਰ, ਬਦਲਾ ਬਦਲਾ ਲੱਗੀ ਜਾਂਦਾ, ਕੀ ਆ?
ਵੈਸੇ ਵੀ ਮੈਂ ਕਿਹਾ ਭਰਾ ਥੋੜਾ ਜਿਹਾ ਕਹਿੰਦਾ ਹੁਣ ਬਦਲ ਲਈਏ ਥੋੜੇ ਜਿਹੇ।
ਸੋਹਣਾ ਲੱਗੀ ਜਾਂਦਾ ਅੱਜ ਯਾਰ।
ਹੈਂ?
ਮੋਟਾ 'ਚ ਖੜਦਾ ਵਾ, ਮੋਟਾ 'ਚ ਖੜਦਾ। ਮੋਟਾ ਸਾਲਾ ਪਤਾ ਨੀ ਲੱਗਣਾ ਖੜਾ ਕਿ ਬੈਠਾ ਵਾ, ਭੈਣ ਚੋ ਖੜਦਾ ਵਾ।
ਖੜੇ ਕਿਵੇਂ? ਨਹੀਂ, ਇੱਧਰ ਆਇਆ ਇਹਨੇ, ਇੱਧਰ ਠੀਕ ਹੈ ਯਾਰ, ਠੀਕ ਹੈ ਆ।
ਅੱਜ ਸਾਰੇ ਲਿਸ਼ਕੇ ਪਏ ਆ, ਅੱਜ ਲਿਸ਼ਕੇ ਪਏ ਸਾਰੇ। ਇਹ ਸਨੋਵਰ ਦੇ ਰੰਗ ਚੜਦੇ ਆਂਦੇ, ਲਿਸ਼ਕ ਕੇ ਰਹਿਣ ਲੱਗ ਪਏ।
ਡੱਬ ਤੇ ਹੱਥ ਮਾਰਦਾ।
ਡੱਬ ਦੇ ਹੱਥ ਮਾਰਨਾ ਹੀ ਪੈਣਾ ਵਾ।
ਗੋ ਮੈਂਗੋ ਪਿਆ ਕੇ ਬੂਬਾ ਪਾਰਟੀ।
ਤੇ ਬੂਬਾ ਟੀ ਬੂਬਾ ਬੂਬਾ ਪਾਰਟੀ।
ਓਕੇ। ਅੱਗੇ ਜਿਵੇਂ ਮੈਂਗੋ ਹੀ ਪੀਣਾ ਵਾ। ਹੈਂ?
ਬੂਬਾ ਪੀਣਾ ਅੱਜ, ਬੂਬਾ ਬੂਬਾ।
ਆਹੋ ਆਹੋ, ਅੱਗੇ ਤਾਂ ਜਿਵੇਂ ਨਿੱਤ ਮੈਂਗੋ ਹੀ ਪੀਣਾ ਵਾ ਤੇ ਅੱਜ ਪਹਿਲੀ ਵਾਰੀ ਆ ਗਿਆ ਤੇ ਮੈਂਗੋ ਭਾਲਦੇ ਆਏ ਹੈਂ।
ਬਾਈ ਨਾ ਤੁਹਾਨੂੰ ਬਹੁਤ ਵਧਾਈਆਂ ਜੀ।
ਵਧਾਈਆਂ ਨਾਲੇ ਬਾਈ, ਕਾਂਗਰਸ ਵਧਾਈਆਂ। ਤੇ ਮਿੱਠਾ ਮੈਂਗੋ ਪਿਆਉਣ ਲੱਗੇ ਮੈਂਗੋ।
ਨਾਲੇ ਮੂੰਹ ਮਿੱਠਾ ਗੁੱਗੂ ਬਾਈ ਕਰਾਉਣ ਲੱਗਾ ਮੂੰਹ ਮਿੱਠਾ।
ਵਾਲ ਪੱਟੀ ਵੱਜਣ ਲੱਗ ਪਈ ਕੰਧਾਂ ਤੇ, ਤੇ ਇੱਧਰ ਇੱਧਰ ਬੂਹੇ ਵਾਲਿਆਂ ਨੇ ਹਜੇ ਤੱਕ ਛੁੱਟੀਆਂ ਹੀ ਨਹੀਂ ਲੋਟ ਆਈਆਂ। ਸਾਰਾ ਸਾਗਵਾਨ ਲਾਈ ਜਾਂਦੇ ਕਹਿੰਦੇ ਮੁੰਡੇ, ਸਾਰਾ ਹੀ ਸਾਗਵਾਨ ਭਾਜੀ। ਚੱਕੀ ਉਹਨੇ ਗਰੀਬੀ। Very good. ਉਹ ਚੌਂਕਾ ਬਣਾ ਦੋਗੇ ਮਾਤਾ ਲਈ ਸ਼ਾਮ ਤਾਈਂ? ਦੱਸੋ ਵੀ, ਇੱਧਰ ਕਰੋ ਮੂੰਹ। ਚੌਂਕਾ ਬਣ ਜੂ ਕਿ ਨਹੀਂ ਇੱਥੇ? ਹੌਸਲਾ ਇਹਨਾਂ ਨੂੰ ਆ ਜਾਣਾ, ਉਹਨੇ ਹੌਸਲਾ ਤੇ ਇਹਨਾਂ ਨੂੰ ਦੇਊਗੀ।
ਹੈਂ ਲੱਖੇ ਹੋਣੀ ਬਈ ਆ ਵੇਲਾ। ਕੌਣ ਭੇਜੀ ਥੱਲੋਂ ਚਾਹ? ਕਿਹਨੇ ਭੇਜੀ ਆ? ਗਲਤ ਗੱਲ ਯਾਰ, ਵਿਚਾਰਿਆਂ ਲਈ ਚਾਹ ਜਮਾਂ ਅੱਧੀ ਤੋਂ ਵੀ ਥੋੜੀ ਆ।
ਕੱਢ ਲਈ ਆ।
ਕੱਢ ਲਈ ਤੇ ਬਦਤਮੀਜ਼ ਵੇਖ ਲਾ।
ਉਹਨਾਂ ਦੀ ਆਈ ਹੋਣੀ ਮੈਂ ਹੁਣ।
ਇੱਕ ਹੋਰ ਆਉਂਦੀ ਚਾਹ। ਬਾ ਠੀਕ ਹੈ, ਚਾਹ ਨਹੀਂ ਮੁੱਕਦੀ ਆਪਣੇ ਕੋ, ਪਰ ਇਹ ਬੰਦੇ ਫਿਰ ਵੀ ਮੁਕਾ ਦਿੰਦੇ ਆ। ਲੱਕੇ ਵਾਲੀ ਗਲਾਸ ਭਰ ਕੇ ਪੀਣਾ ਕਾ।
ਇੱਧਰ ਇੱਧਰ ਇੱਧਰ।
ਲੈ ਇਹ ਠੰਡਾ ਕੋਈ ਨਹੀਂ, ਭਰ ਲਾ। ਨਹੀਂ ਨਹੀਂ, ਠੀਕ ਠੰਡਾ ਠੰਡਾ, ਇਹਦਾ ਠੰਡਾ ਨਹੀਂ, ਗਲਾਸ ਟੀਸੀ ਤੱਕ ਕੱਢੀ ਦਾ ਗਏ।
ਨਾ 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 ਨਾ, ਇਹ ਤਾਂ ਵੀਡੀਓ ਬੰਦੀ ਪਈ ਆ। ਸਾਡੇ ਤਾਂ ਵੀਡੀਓ ਬੰਦੀ ਪਈ ਆ। ਨਹੀਂ ਤਾਂ ਇੰਨੀ ਤਾਂ ਕੰਧਾਂ
ਇਹ ਲੈ ਲਾ ਨਾਲ ਜ਼ੋਰ ਲਾਏਗਾ ਤੇ ਫੇਰ ਹੀ ਆ।
ਨਾ ਕਿੱਥੇ ਇਹਨਾਂ ਦਾ?
ਇਹ ਵੀਰ ਜੀਪਾ ਜੂਪਾ ਐਵੇਂ ਹੀ ਆ, ਚੱਲਦੀਆਂ ਹੀ ਸੋਹਣੀਆਂ ਲੱਗਦੀਆਂ ਏ। ਇਹ ਚੱਲ ਆਹ ਚੈੱਕ ਹੋ ਗਈ, ਸਟਾਰਟ ਕਿਉਂ ਐ ਆ।
ਲੈ।
ਆਹਾ ਆਹਾ, ਸੌਂਫ।
ਆਏ ਓਏ, ਆ ਕੀ ਕਹਿਤਾ?
ਉਹ ਕਿੱਥੇ ਜਾਂਦਾ ਈ? ਉਹ ਕਿੱਥੇ ਜਾਂਦਾ ਈ?
ਪੈ ਗਿਆ। ਆ ਵੇਖ ਲਓ ਆਪੇ ਹੀ ਕੱਦ ਕਾਠ ਕਿੱਡਾ ਨੌਜਵਾਨ ਤੇ ਚੋਬਰ ਦਾ ਕਿੱਡਾ ਚੋਪ
ਆ ਖੰਡ ਫੜ ਓਏ, ਗੁੜ ਗੁੜ ਫੜ, ਗੁੜ
ਤੇ ਸਟਾਰਟ ਹੋ ਜੂ ਫੇਰ।
ਗੁੜ ਜਾਂ ਚਾਹ ਖੰਡ ਕੁਛ ਵੀ ਦੇ ਦੇ।
ਤੇਰੇ ਜਿੱਦਾਂ ਹੀ ਆ, ਉਮਰ ਵੀ ਤੇਰੀ ਇੰਨੀ ਹੋਣੀ ਚਾਹੀਦੀ।
ਉਮਰ ਤਾਂ ਓਏ ਖੰਡ ਮੈਂ ਕਿਹਾ ਗੁੜ ਵਾਲੀ ਬਣਾਉਣੇ ਕਿ ਨਹੀਂ?
ਆਵੇ ਆ ਖੰਡ ਦਾ ਤੇਰੇ ਨਾਲ ਵੱਡਾ ਡੱਬਾ ਭਰਿਆ। ਉਹ ਗੁੜ ਵੀ ਇਹਦੇ ਚ ਹੀ ਹੁੰਦਾ ਪਿਆ, ਗੁੜ ਵੇਖ ਕਿੰਨਾ ਗੁੜ ਪਿਆ।
ਇਹ ਗੁੜ
ਗੁੜ ਵਾਲੀ ਨਾ ਬਣਾਓ, ਪਰ ਪਹਿਲਾਂ ਗੁੜ ਖੋਰਨਾ ਪੈਂਦਾ ਹੁੰਦਾ। ਚੋਟੀ ਦਾ ਸ਼ੈਫ ਆ ਸਾਡਾ ਚੋਟੀ ਦਾ, ਭਾਵੇਂ ਉਂਗਲਾਂ ਵਿੰਗੀਆਂ ਹੀ ਆ ਪਰ ਕਲਾ ਬਹੁਤ ਆ।
ਸ਼ੈਫ ਤਾਂ ਵਧੀਆ ਵਾ।
ਵੇਖਿਆ ਪੱਗ ਦੇਖ ਸਾਈਡ ਤੋਂ, ਪਰਨਾ ਪਰਨਾ ਚੈੱਕ ਕਰ ਸਾਈਡ ਤੋਂ।
ਨਹੀਂ ਨਹੀਂ, ਪਰਨਾ ਪਰਨਾ ਬੰਨਣ ਲੱਗ ਪਿਆ ਹੁਣ ਮੈਂ ਡੇਲੀ ਪੱਕਾ।
ਗੱਲ ਨਹੀਂ ਬਣੀ। ਕਹਿ ਲਓ ਭਰਾ, ਕਹਿ ਲਓ, ਕੀ ਕਵਾਂ ਹੁਣ ਮੈਂ? ਕਹਿ ਲਓ ਜੋ ਮਰਜ਼ੀ, ਕੋਈ ਚੱਕਰ ਨਹੀਂ।
ਡੱਬੇ ਨੇ ਚੱਕਿਆ ਕਿ ਡੱਬਾ ਚੱਕਿਆ?
ਕਹਿ ਲਓ ਜੋ ਮਰਜ਼ੀ ਕਹਿ ਲਓ, ਆਪਾਂ ਰੱਬ ਦੇ ਜੀ ਆ, ਸਾਰੇ ਇੱਕੋ ਜਿਹੇ ਆ ਆਪਾਂ।
ਲਓ ਜੀ, ਧੰਨਵਾਦ ਬਹੁਤ ਬਹੁਤ ਬਾਈ ਜੀ।
ਧੰਨਵਾਦ ਤੁਹਾਡਾ ਜੀ।
ਬਹੁਤ ਘੈਂਟ ਲੱਗਾ ਪਰੌਂਠਾ ਬਈ ਤੁਹਾਡਾ।
Thank you, thank
Heart attack ਵਾਕਈ ਅਟੈਕ ਹੀ ਹੁੰਦਾ ਪਰੌਂਠਾ ਖਾ ਕੇ।
ਪਰੌਂਠਾ ਤੁਹਾਨੂੰ ਸਵਾਦ ਨਹੀਂ ਲੱਗਾ, ਦੂਜਾ ਹੁਣ।
ਪਹਿਲਾ ਪਰੌਂਠਾ 100 ਰੁਪਏ ਲੈਣਾ, ਸਾਨੂੰ ਅਟੈਕ ਹੀ ਆ ਗਿਆ ਸੱਚੀ। ਵਿੱਚ ਕੁਝ ਪਾਇਆ ਨਹੀਂ ਕਿ ਹਾਰਟ ਅਟੈਕ ਪਰੌਂਠਾ, ਅਟੈਕ ਹੀ ਆ ਗਿਆ ਸਾਨੂੰ। ਪਰ ਐਰਕੀ ਭਰ ਕੇ ਲਿਆਦਾ।
ਪਰਮਾਤਮਾ ਸੁੱਖ ਰੱਖੇ, ਕਦੀ ਕਿਸੇ ਨੂੰ ਅਟੈਕ ਨਾ ਆਵੇ।
ਹਾਂ, ਨਹੀਂ ਨਹੀਂ, ਬਟ ਜਦ ਤੁਹਾਡਾ ਪਰੌਂਠਾ ਖਾ ਕੇ ਅਟੈਕ ਆਉਂਦਾ ਜਿੰਨਾ ਮਹਿੰਗਾ ਲਾਉਂਦੇ।
ਕਿਉਂਕਿ ਅਸੀਂ ਸੁਰੱਖੀਆਂ 'ਚ ਆਲਰੇਡੀ ਰਹਿੰਦੇ ਆ ਜੀ।
ਨਹੀਂ ਨਹੀਂ, ਆ ਭਰਾ ਦਾ ਆ ਜਿਹੜਾ ਭਰ ਕੇ ਲਿਆਦਾ ਨਾ, ਪਲੇਟ ਭਾਰ ਹੀ ਇੰਨਾ ਲੱਗੀ ਜਾਂਦਾ। ਲਓ ਵੀ ਚੱਕੋ ਮੁੰਡਿਓ, ਭਰਾ ਕੋਲ ਸਪੈਸ਼ਲ ਆਏ ਟੇਸਟ ਕਰਨ। ਚੱਕੋ ਵੀ ਮੁੰਡਿਓ, ਕਰੋ ਟੇਸਟ। ਆ ਭਰ ਕੇ ਲਿਆਂਦਾ ਭਰਾ ਨੇ, ਪਿਆਰ ਹੀ ਹੁੰਦਾ ਭਰਾ ਨਾਲ, ਜਿੰਨਾ ਮੱਖਣ ਭਰ ਕੇ ਲਿਆਂਦਾ।
ਸਪੈਸ਼ਲ ਪਰੌਂਠਾ ਜੀ।
ਬਾਈ।
ਉਹਦਾ 100 ਵਾਲਾ ਖਾਦਾ, 150 ਦਾ ਜੀ।
ਤੁਹਾਡੀ ਭੈਣ ਫੇਰ ਅਟੈਕ ਆ ਜਾਣਾ। ਨਹੀਂ ਨਹੀਂ, ਪਹਿਲਾਂ ਭਰਾ ਨੂੰ ਮੁਬਾਰਕ ਹੈ ਵੀਰੇ ਬਹੁਤ ਬਹੁਤ।
ਆ ਭਰਾ ਨੇ ਖੋਲਿਆ ਕਾਰ ਵਾਸ਼, ਵੇਖੋ ਗੱਡੀਆਂ ਸਾਰੀਆਂ ਫੋਮ ਵਾਸ਼।
ਨਹੀਂ ਜੀ। ਕੰਮ ਦਾ ਬਾਕੀ ਓਕੇ, ਜਗ੍ਹਾ ਵੇਖੋ ਪੂਰੀ ਮੈਂ ਨਾ ਲਾਲਾ ਲਾਲਾ ਕਰਾਈ ਪਈ ਆ। ਇਹਦਾ ਬਾਈ ਨੇ ਮੈਨੂੰ ਇੱਧਰ ਚੱਲੀ ਜਾ ਕਹਿੰਦਾ, ਅਸੀਂ ਤਾਂ ਉੱਥੇ ਧੋਣ ਲੱਗੇ ਸੀਗੇ।
ਕਿਹੜੇ ਕਿਹੜੇ ਕੰਮ ਆਪਾਂ?
ਆਪਣੇ ਕੋਲ ਫੋਮ ਵਾਸ਼ ਵੀਰੇ, ਕੰਪਾਊਂਡ, ਡਰਾਈ ਕਲੀਨ, ਡਿਟੇਲਿੰਗ।
ਸਾਰਾ ਕੁਝ ਆ, ਮੁੱਕ ਦੀ ਗੱਲ। ਲਓ ਵੀ ਭਰਾ ਕੋ ਜਰੂਰ ਪਹੁੰਚੋਗੇ ਤੇ ਗੱਡੀ ਜਿੰਨੇ ਧਵਾਉਣੀ ਆ, ਇਹ ਰੋਡ ਆਪਣਾ ਕਿਹੜਾ ਵਾ? ਜਲੰਧਰ ਰੋਡ ਤੇ ਆ ਨਾ ਬਾਹਰ ਬਾਹਰ।
ਭਾਈ ਲਾਲੋ ਦੇ ਗੁਰਦੁਆਰੇ।
ਬਾਕੀ ਲੋਕੇਸ਼ਨ ਪਾ ਦੇਣਾ ਤੁਹਾਨੂੰ ਮੈਂ, ਤੇ ਜਦੋਂ ਮਰਜ਼ੀ ਆਓ, ਐਨੀ ਟਾਈਮ। ਜਗ੍ਹਾ ਬਹੁਤ ਖੁੱਲੀ ਇੱਥੇ, ਗੱਡੀਆਂ ਬਾਈ ਨੇ ਲਵਾ ਲਵਾ ਧੋ ਧੋ ਸਾਈਡ ਤੇ ਕਰੀ ਜਾਣੀਆਂ।
ਐਨੀ ਟਾਈਮ ਜਦੋਂ ਗੱਡੀ ਤੋਂ ਆਓ
ਹਾਂ। ਆ ਭਰਾ ਦਾ ਸੰਗ ਲਾ ਥੋੜਾ ਕੈਮਰੇ ਤੋਂ ਇਹ ਹੋਇਆ ਲਿਸ਼ਕਾ ਦੇ ਲੱਗੇ, ਪੂਰੀ ਓਕੇ ਰਿਪੋਰਟ ਕਰਾ ਦੇਣ ਲੱਗੇ ਆ।
Rubicon ਧੋਦੀ ਕਹਿੰਦੇ ਚੰਗੀ ਤਰ੍ਹਾਂ ਨੇ।
ਲਓ ਜੀ, ਹੱਟ ਆ ਜਿਹੜੀ ਇੱਕ ਬਣ ਚੁੱਕੀ ਆ, ਬਾਕੀ ਇਹ ਲਾਈ ਜਾਂਦੇ ਆ ਨੌਜਵਾਨ ਗੱਭਰੂ। ਉਹ ਇੱਕ ਲੱਗਾ ਪਿਆ ਜੀ, ਤੇ ਇੱਧਰ ਮਿਸਤਰੀ ਸਾਹਿਬ ਹੋਣੀ ਇੱਕ ਹੋਰ ਹੱਟ ਬਣਾਉਣ ਲੱਗੇ ਆ। ਚੱਕ ਦੇਣਗੇ ਗਰੀਬੀ ਅੱਜ। ਓ ਯਾ ਬੇਬੀ, ਚੱਕ ਦੋ, ਅੱਜ ਨਿਬੜ ਜੂ ਕੰਮ। ਉਹ ਜਾਂਦੇ ਵੇਖ, ਦਿਲ ਹੀ ਬਹੁਤ, ਦਲੇਰੀ ਬਹੁਤ ਆ। ਇੱਧਰ ਗੁੱਚੀ ਦਾ ਸਵੈਟਰ ਪਾ ਕੇ ਆਇਆ ਮੁੰਡਾ, $7000 ਦਾ ਅਮਰੀਕਨ ਦਾ, ਤੇ ਇੰਡੀਆ ਦਾ ਘੱਟੋ ਘੱਟ ਵੀ 6.5 ਲੱਖ ਦਾ ਸਵੈਟਰ ਆ। 6.5 ਲੱਖ ਦਾ ਸਵੈਟਰ ਮੁੰਡਾ ਕੰਮ ਤੇ ਹੀ ਪਾ ਕੇ ਫਿਰਦਾ। हाँ जी, आप क्या कर रहे हो? ईंटें ईंटें पकड़ा दो, कोई चक्कर नहीं। इनका आपको ये आदमी दिया है हमने, मिस्त्री साहब, आपको ये आदमी दे दिया है, आपका बंदा हमने ले लिया उधर, ਗੁਰਪ੍ਰੀਤ ਸਿੰਘ। ਆ ਤੁਹਾਨੂੰ ਦੇ ਦੇਣਾ ईंटें ले लिए। वो मशीन चलाएगा ना, इनको चलानी नहीं आती। ਆਓ ਚੱਕ ਇਧਰ ਲੱਖਾ ਨਾਲ ਗੋਲੂ, ਪਰਲੇ ਪਾਸੇ ਚਾਹ ਦਾ ਗਲਾਸ ਫੜ ਕੇ ਮੁੰਡਾ ਨੌਜਵਾਨ, ਕੁਵਾਰਿਆਂ ਚੋਂ ਕੁਵਾਰਾ। ਇੱਧਰ ਆ, ਇਹਦੇ ਤੋਂ ਬਾਅਦ ਤਾਰਾਂ ਹੀ ਲਵਾਈ ਜਾਂਦੇ, ਇੱਧਰ ਨੂੰ ਲਾਈ ਆ, ਉੱਧਰ ਨੂੰ ਲਾਈ ਆ ਬਸ। ਇੱਧਰ ਮਿਸਤਰੀ ਚਾਹ ਭਾਲਦਾ ਆ, ਕਹਿੰਦਾ ਹੈਗੀ ਆ ਪੀ ਲੋ। ਜਾਂ ਚਾਹ ਪਾ ਜੇ ਹੈਗੀ ਅੱਧਾ ਕੁ ਗਲਾਸ। ਉਹੀ ਗੱਲਾਂ ਆ, ਬਹੁਤ ਘੈਂਟ ਆ।
ਬਣਵਾਈ ਆ ਕੌਫੀ।
ਹੈਂ, ਤੇ ਇਹਦੇ ਤੋਂ ਬਿਨਾ ਜਾਇਆ ਨਹੀਂ ਜਾਂਦਾ ਸੀ।
ਜਰਾਬਾਂ ਵੇਖ ਨੇ ਪਾਈਆਂ ਨਾਲ, ਜਰਾਬਾਂ ਵੇਖ ਪਾਈਆਂ ਜਰਾਬਾਂ ਐ ਏ ਆਓ ਜਾਂਦੇ ਹੀ। ਚਲੋ ਚਲੋ ਚਲੋ। ਆਪਣੀਆਂ ਮੁੱਛਾਂ ਦੀ ਗਰੋਥ ਜਿੰਨੀ ਕਿ ਇੰਨੀ ਕੁ ਹੋਈ ਹੈ ਨਾ, ਤੇ ਆ ਸੋਹਣੀਆਂ, ਮਤਲਬ ਜਿੰਨੀਆਂ ਕੁ ਸਾਨੂੰ ਸੋਹਣੀਆਂ ਲੱਗਦੀਆਂ। ਠੀਕ ਹੈ ਜਸਪਾਲ? ਤੇ ਆਹ ਬੰਦੇ ਨੇ 2 ਸਾਲਾਂ ਤੋਂ ਟ੍ਰੀਟਮੈਂਟ ਇੱਕੋ ਹੀ ਬੰਦਾ ਕਰਦਾ ਤੇ 2-2 ਮਹੀਨੇ, ਮਤਲਬ ਜੇ ਕੋਈ ਕੇਅਰ ਕਰੇ 2 ਮਹੀਨੇ ਮੁੱਛ ਕੱਢ ਜਾਂਦੀ, ਨਾ ਕਰੇ 1 ਮਹੀਨਾ ਤਾਂ ਪੱਕਾ ਹੀ ਆ। ਇਹਦਾ ਨੰਬਰ ਸ਼ੇਅਰ ਕਰਨ ਲੱਗਾ, ਅਪਾਇੰਟਮੈਂਟ ਬੁੱਕ ਕਰਾ ਲਓ, ਵਿਆਹ ਆ ਗਿਆ ਮੱਲਾਂਆਣੇ ਦੇ ਵਿੱਚ ਆ। ਤੇ ਜੇ ਮੰਨ ਲਾ ਕੋਈ ਘਰ 'ਚ ਜ਼ਿਆਦੇ ਬੰਦੇ ਮੁੱਛਾਂ ਕਰਾਉਣ ਵਾਲੇ, ਚੱਲ ਜਾਏਗਾ ਉਹਦੇ ਕੋਲ?
ਚੱਲ ਜਾਂਗੇ, ਚੱਲ ਜਾਂਗੇ।
ਮਤਲਬ ਘਰ 'ਚ ਵੀ ਆਜੂ ਜੇ ਬੰਦੇ ਜ਼ਿਆਦੇ ਹੋਣ, 10 ਤਾਂ ਹੋਣ ਘੱਟੋ ਘੱਟ ਫਿਰ, ਕਿਉਂਕਿ ਤੇਲ ਦਾ ਖਰਚਾ ਵੀ ਲੱਗਣਾ ਭਾਈ। ਤੇ ਵਾਜਬ ਰੇਟ ਲੈਂਦਾ, ਕੋਈ ਜ਼ਿਆਦਾ ਨਹੀਂ, 200 ਰੁਪਈਆ ਹੁਣ ਕੋਈ ਜ਼ਿਆਦਾ, 200 ਰੁਪਈਆ ਜੇ ਇੱਥੇ ਆ ਜਾਓਗੇ, ਕਿਉਂਕਿ ਉੱਥੇ ਆਉਣ ਦਾ ਤਾਂ ਵੱਖਰਾ ਤੇਲ ਦਾ ਖਰਚਾ ਪਿਆ। ਨੰਬਰ ਦੱਸ ਸਾਜਨਾ।
8437821501।
ਆ ਚੱਕ, ਸਾਜਨ ਦੀ ਆਈਡੀ ਵੀ ਪਾ ਦੇਣਾ ਤੇ ਨੰਬਰ ਵੀ ਪਾ ਦੇਣਾ ਤੇ ਤੁਸੀਂ ਕੰਟੈਕਟ ਕਰ ਲਿਓ। ਸਾਜਨ ਦਾ ਨੰਬਰ ਦਾ ਸਕਰੀਨਸ਼ਾਟ ਰੱਖਿਓ, ਕਿਉਂਕਿ ਫੋਨ ਲਾ ਕੇ ਜੇ ਦੂਰੋਂ ਆਉਣਾ, ਫੋਨ ਲਾ ਕੇ ਆਇਓ, ਕਿਉਂਕਿ ਭੀੜ ਬਹੁਤ ਹੁੰਦੀ ਆ।
ਹਾਂਜੀ, ਯੈਸ ਸਰ।
ਚੱਕ ਤਾਂ ਗਰੀਬੀ ਓਕੇ ਹੈ ਨਾ, ਜਿਹਦੀ ਮੁੱਛ ਨਹੀਂ ਗੁੰਨੀ ਹੁੰਦੀ ਕਰ ਦਿਆਂਗੇ ਇੱਧਰ ਆ ਚੱਕ।
ਮੇਰੀ ਵੀ ਆਈਡੀ ਨਾਲ ਹੀ ਆ ਜੂਗੀ ਬਾਅਦ ਚ ਇਸ ਤੋਂ ਬਾਅਦ।
ਬਹੁਤ ਕੁੱਤਾ ਮੈਂ ਕਰਨਾ।